ਅੱਜ ਆਪਾਂ ਗੱਲ ਕਰਦੇ ਹਾਂ ਕਬੱਡੀ ਦੇ ਮਹਾਨ ਪਲੇਅਰ ਇੰਦਰਜੀਤ ਕਲਸੀਆਂ ਬਾਰੇ, ਜਿਸ ਨੇ ਦੇਸਾਂ ਵਿਦੇਸਾਂ ਦੀ ਧਰਤੀ 'ਤੇ ਆਪਣੀ ਖੇਡ ਦਾ ਲੋਹਾ ਮਨਵਾਇਆ ਹੈ। ਇੰਦਰਜੀਤ ਕਲਸੀਆਂ ਦਾ ਜਨਮ ਛੱਬੀ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਕਲਸੀਆਂ ਵਿਖੇ ਹੋਇਆ। ਉਸਨੇ ਆਪਣੇ ਨਾਮ ਦੇ ਨਾਲ ਪਿੰਡ ਦਾ ਨਾਮ ਜੋੜਿਆ ਤਾਂ ਕਿ ਉਸਦੇ ਪਿੰਡ ਦੀ ਪਛਾਣ ਬਣ ਸਕੇ ਅਤੇ ਪਿੰਡ ਨਾਲ ਉਸਦੀ ਪਛਾਣ ਬਣ ਸਕੇ। ਇੰਦਰਜੀਤ ਦੇ ਪਿਤਾ ਦਾ ਨਾਮ ਸਰਦਾਰ ਦਲੀਪ ਸਿੰਘ ਹੈ ਅਤੇ ਮਾਤਾ ਦਾ ਨਾਮ ਲਖਵਿੰਦਰ ਕੌਰ ਹੈ। ਇੰਦਰਜੀਤ ਦੇ ਦੋ ਭਰਾ ਹਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਕੁਲਵਿੰਦਰ ਸਿੰਘ ਹੈ ਅਤੇ ਦੂਜੇ ਦਾ ਨਾਂ ਰਵਿੰਦਰ ਸਿੰਘ ਹੈ। ਰਵਿੰਦਰ ਸਿੰਘ ਜਾਣੀ ਕਿ ਉਰਫ ਰਵੀ ਕਲਸੀਆਂ, ਜੋ ਕਿ ਅੱਜ ਦੇ ਸਮੇਂ ਦਾ ਸਟਾਰ ਰੇਡਰ ਹੈ। ਇੰਦਰਜੀਤ ਦੇ ਦੋਨੇ ਭਲਾ- ਭਰਾਵਾਂ ਨੂੰ ਹੀ ਕਬੱਡੀ ਖੇਡਣ ਦਾ ਸ਼ੌਂਕ ਹੈ। ਜੇ ਗੱਲ ਕਰੀਏ ਆਪਾਂ ਇੰਦਰਜੀਤ ਦੇ ਵਿਆਹ ਦੀ, ਤਾਂ ਇੰਦਰਜੀਤ ਕਲਸੀਆਂ ਦਾ ਵਿਆਹ ਹੋ ਚੁੱਕਿਆ ਹੈ। ਇੰਦਰਜੀਤ ਸਕੂਲ ਦੇ ਸਮੇਂ ਤੋਂ ਹੀ ਕਾਲਜ ਦੇ ਵਿੱਚ ਹੀ ਕਬੱਡੀ ਨਾਲ ਨਾਲ ਖੇਡਦਾ ਰਿਹਾ ਅਤੇ ਨਵੇਂ ਨਵੇਂ ਦਾਅ ਪੇਚ ਸਿੱਖਦਾ ਰਿਹਾ। ਇੰਦਰਜੀਤ ਕਲਸੀਆਂ ਦਾ ਕੋਚ ਉਹਦਾ ਤਾਇਆ ਸਰਦਾਰ ਅਜੀਤ ਸਿੰਘ ਹੈ, ਜੋ ਕਿ ਇੰਦਰਜੀਤ ਨੂੰ ਛੋਟੇ ਹੁੰਦੇ ਤੋਂ ਹੀ ਕਬੱਡੀ ਖੇਡਣ ਲਿਜਾਂਦਾ ਰਿਹਾ। ਇੰਦਰਜੀਤ ਨੇ ਕਬੱਡੀ ਦੀ ਸ਼ੁਰੂਆਤ ਅਠੱਤੀ ਕਿੱਲੋ ਵਜਨੀ ਕਬੱਡੀ ਤੋਂ ਦੋ ਹਜ਼ਾਰ ਅੱਠ ਵਿੱਚ ਕੀਤੀ। ਇੰਦਰਜੀਤ ਕਲਸੀਆਂ ਨੇ ਹੁਣ ਤੱਕ ਅਨੇਕਾਂ ਮੋਟਰਸਾਈਕਲ ਜਿੱਤੇ ਹਨ, ਟਰੈਕਟਰ ਜਿੱਤੇ ਹਨ, ਗੱਡੀਆਂ, ਬੁਲਟ, ਨਗਦ ਰਾਸ਼ੀਆਂ ਅਤੇ ਮੁੰਦੀਆਂ, ਐਲ ਈ ਡੀਆਂ ਦੇ ਅਨੇਕਾਂ ਇਨਾਮ ਜਿੱਤੇ ਹਨ। ਤੇਰ੍ਹਾਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਇੰਦਰਜੀਤ ਕਲਸੀਆਂ ਨੂੰ ਕਲਸੀਆਂ ਦੇ ਟੂਰਨਾਮੈਂਟ 'ਤੇ ਹੀ ਕਰੇਟਾ ਗੱਡੀ ਨਾਲ ਸਨਮਾਨ ਕੀਤਾ ਗਿਆ। ਇੰਦਰਜੀਤ ਕਲਸੀਆਂ ਨੂੰ ਕਬੱਡੀ ਦੇ ਮੈਦਾਨ ਵਿੱਚ ਸਪਾਈਡਰਮੈਨ ਵੀ ਕਿਹਾ ਜਾਂਦਾ ਹੈ। ਇੰਦਰਜੀਤ ਦੀ ਜੋੜੀ ਕਬੱਡੀ ਦੇ ਮੈਦਾਨਾਂ ਵਿੱਚ ਫਰਿਆਦ ਸ਼ਕਰਪੁਰ ਵਾਲੇ ਨਾਲ ਬਹੁਤ ਪ੍ਰਸਿੱਧ ਰਹੀ ਹੈ। ਇਹਨਾਂ ਨੂੰ ਚਿੱਟੀਆਂ ਨਿੱਕਰਾਂ ਵਾਲੇ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਚਿੱਟੀਆਂ ਨਿੱਕਰਾਂ ਪਾ ਕੇ ਖੇਡਦੇ ਹਨ। ਇੰਦਰਜੀਤ ਨੇ ਲੱਖਾਂ ਦੇ ਜੱਫੇ ਲਾਏ ਹਨ ਅਤੇ ਅਨੇਕਾਂ ਦੇਸ਼ਾਂ ਵਿੱਚ ਆਪਣੀ ਕਬੱਡੀ ਦਾ ਜ਼ੋਰ ਦਿਖਾਇਆ ਹੈ, ਜਿਵੇਂ ਕਿ Canada, America, England, Australia, Dubai, New Zealand, ਸਾਰੇ ਦੇਸ਼ਾਂ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਚੁੱਕੇ ਹਨ। ਇੰਦਰਜੀਤ ਨੇ ਆਪਣੀ ਮਿਹਨਤ ਸਦਕਾ ਆਪਣੇ ਪਿੰਡ ਦਾ ਨਾਮ ਅਤੇ ਆਪਣਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕਰ ਦਿੱਤਾ ਹੈ। ਇੰਦਰਜੀਤ ਦੀ ਮਿਹਨਤ ਸੀ ਜੋ ਉਸ ਨੂੰ ਇੰਨੇ ਵੱਡੇ ਲੈਵਲ 'ਤੇ ਲੈ ਗਈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ।